Waheguru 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 Waheguru
Waheguru Waheguru Waheguru
Waheguru Waheguru Waheguru
Waheguru Waheguru Waheguru
Waheguru Waheguru Waheguru.
ਰਾਜ ਕਰੇਗਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ, ਗੁਰੂ ਗੋਬਿੰਦ।
ਪਹਿਲਾਂ ਤਾਂ ਅੱਜ ਕੇਸਗੜ੍ਹ ਸਾਹਿਬ ਦੀ ਜੋ ਅ, ਖਾਲਸੇ ਦੀ ਜਨਮ ਭੂਮੀ ਆ, ਇਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਦੇ ਸ਼ੁਰੂਆਤ ਤੇ ਆ ਕੇ ਅਸੀਂ ਖੁਸ਼ੀ ਵੀ ਮਹਿਸੂਸ ਕਰਦੇ ਹਾਂ, ਮਾਣ ਵੀ ਮਹਿਸੂਸ ਕਰਦੇ ਹਾਂ ਔਰ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਲਾਸਾਨੀ ਕੁਰਬਾਨੀਆਂ ਨੂੰ ਅੱਜ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹਾਂ। ਔਰ ਸੰਗਤ ਦਾ ਲਾ ਮਿਸਾਲ ਇਕੱਠ, ਲੋਕਾਂ ਦਾ ਸਤਿਕਾਰ, ਲੋਕਾਂ ਵਿੱਚੋਂ ਸ਼ਰਧਾ, ਇਸ ਗੱਲ ਦਾ ਦਰਸਾਵਾ ਸੰਕੇਤ ਆ ਕਿ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਲਾਸਾਨੀ ਕੁਰਬਾਨੀਆਂ ਨੂੰ ਮਤਲਬ ਭੁਲਾਇਆ ਨਹੀਂ ਜਾ ਸਕਦਾ ਔਰ ਇਸ ਦੇਸ਼ ਦੇ ਲੋਕਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਮਹਾਨ ਕੁਰਬਾਨੀਆਂ ਨੂੰ ਭੁਲਾਉਣਾ ਵੀ ਨਹੀਂ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਰਾਇਣ ਨਰਪਤ ਰਾਮ ਹਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਸਤਾਰਾਂ ਜਨਵਰੀ ਨੂੰ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਬਾਈ ਦੇਸ਼ ਤੇ ਵਿਦੇਸ਼ ਦੇ ਵਿੱਚ ਮਨਾਉਣ ਜਾ ਰਹੇ ਆ। ਸਤਿਗੁਰਾਂ ਦਾ ਪਵਿੱਤਰ ਤਖਤ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੋਂ ਸਤਿਗੁਰਾਂ ਨੇ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕਰਕੇ ਪੰਜਾਂ ਨੂੰ ਆਪੇ ਗੁਰ ਚੇਲਾ ਦੀ ਉਹ ਮਰਿਆਦਾ ਚਲਾਈ ਸੀ, ਉਹ ਅੱਜ ਮਹਾਨ ਨਗਰ ਕੀਰਤਨ ਇੱਥੋਂ ਸ਼ੁਰੂ ਹੋਇਆ, ਜਿਹਦੀ ਸੰਪੰਨਤਾ ਸੋਲਾਂ ਤਰੀਕ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹੋਣੀ ਆ ਤੇ ਸਤਾਰਾਂ ਤਰੀਕ ਨੂੰ ਵੱਡੇ ਪੱਧਰ ਤੇ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਦਮਦਮਾ ਸਾਹਿਬ ਦੀ ਧਰਤੀ ਤੇ ਮਨਾਇਆ ਜਾਣਾ। ਪਹਿਲਾਂ ਭਾਵੇਂ ਹੁਣ ਵੀ ਪ- ਪਟਨਾ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ, ਪਰ ਕਿਤੋਂ ਆਹ ਜਿਹੜੀ ਪਵਿੱਤਰ ਧਰਤੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਇੱਥੋਂ ਸਤਿਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਆਪੇ ਗੁਰ ਚੇਲਿਆਂ ਦੀ ਮਰਿਆਦਾ ਚਲਾਈ ਤੇ ਸਤਿਗੁਰੂ ਜੀ ਨੇ ਫੇਰ ਸੰਪੂਰਨ ਦਾ ਸਤਿਗੁਰੂ ਜੀ ਨੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਸ ਦਮਦਮੇ ਦੀ ਧਰਤੀ ਤੇ ਬਖਸ਼ਿਸ਼ ਕੀਤੀ। ਸੋ ਅੱਜ ਇਹ ਮਹਾਨਗਰ ਕੀਰਤਨ ਦੀ ਪ੍ਰਾਰੰਭਤਾ ਹੋਈ ਆ। ਇਹ ਸੋਲਾਂ ਤਰੀਕ ਨੂੰ ਜਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਸਮਾਪਤੀ ਹੋਊਗੀ। ਸੋਲਾਂ ਨੂੰ ਤੇ ਸਤਾਰਾਂ ਨੂੰ ਵੱਡੇ ਸਮਾਗਮ ਤਖਤ ਸ੍ਰੀ ਦਮਦਮਾ ਸਾਹਿਬ ਦੇ ਉੱਥੇ ਹੋਣਗੇ ਤੇ ਸਤਾਰਾਂ ਤਰੀਕ ਨੂੰ ਰਾਤ ਨੂੰ ਆਤਿਸ਼ਬਾਜ਼ੀ ਤੇ ਦੀਪਮਾਲਾ ਉਹ ਵੱਡੇ ਪੱਧਰ ਤੇ ਜਿਹੜੀ ਆ ਇਸ ਸਮਾਗਮ ਦੀ ਜਿਹੜੀ ਸ਼ੋਭਾ ਨੂੰ ਹੋਰ ਵਧਾਉਣਗੇ। ਸੋ ਆਓ ਸਾਰੇ ਰਲ ਮਿਲ ਕੇ ਉਸ ਪਵਿੱਤਰ ਮਰਿਆਦਾ ਅਨੁਸਾਰ ਚੱਲੀਏ, ਖੰਡੇ ਬਾਟੇ ਦੀ ਪੌਲ ਛਕੀਏ, ਗੁਰੂ ਵਾਲੇ ਬਣੀਏ। ਇਹ ਜਿਹੜਾ ਨਗਰ ਕੀਰਤਨ ਆ, ਇਹ ਗੁਰੂ ਪਾਤਸ਼ਾਹ ਜੀ ਦੇ ਉਸ ਪਵਿੱਤਰ ਜਿਹੜਾ ਆਪਾਂ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ, ਉਸ ਮਾਰਗ ਤੋਂ ਪੈੜਾਂ ਤੋਂ ਹੁੰਦਾ ਹੋਇਆ ਜਾ ਕੇ ਦਮਦਮਾ ਸਾਹਿਬ ਸੋਲਾਂ ਤਰੀਕ ਨੂੰ ਖਤਮ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੇ ਜਾਹੋ ਜਲਾਲ ਦੇ ਨਾਲ ਜਿਹੜਾ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ ਜੀ, ਸੰਗਤਾਂ ਦੇ ਵਿੱਚ ਵੀ ਪੂਰਾ ਜੋਸ਼ ਦੇਖਣ ਨੂੰ ਮਿਲ ਰਿਹਾ ਸਰ।
ਸਾਰੀ ਸੰਗਤ ਨੂੰ ਜਿਹੜਾ ਸਤਾਰਾਂ ਜਨਵਰੀ ਨੂੰ ਪ੍ਰਕਾਸ਼ ਪੁਰਬ ਆ ਰਿਹਾ, ਉਹਦੀਆਂ ਲੱਖ ਲੱਖ ਵਧਾਈਆਂ। ਔਰ ਬੜੀ ਖੁਸ਼ੀ ਹੈ ਕਿ ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਿਹੜਾ ਨਗਰ ਕੀਰਤਨ ਆਰੰਭ ਹੋਇਆ ਔਰ ਬਹੁਤ ਵੱਡਾ ਸੰਗਤਾਂ ਦੇ ਵਿੱਚ ਉਤਸ਼ਾਹ। ਗੁਰੂ ਮਹਾਰਾਜ ਕਿਰਪਾ ਕਰਨ, ਸੋਲਾਂ ਤਰੀਕ ਨੂੰ ਇਹ ਤਲਵੰਡੀ ਸਾਬੋ ਪਹੁੰਚੇਗਾ ਔਰ ਸਤਾਰਾਂ ਨੂੰ ਪਹਿਲੀ ਵਾਰੀ ਵੱਡੇ ਪੱਧਰ ਦੇ ਉੱਤੇ ਜਿਹੜਾ ਸਰਬੰਸਦਾਨੀ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਵੱਡੇ ਪੱਧਰ ਦੇ ਉੱਤੇ ਐਸਜੀਪੀਸੀ ਵੱਲੋਂ ਸਮਾਗਮ ਕਰਕੇ ਇੱਥੇ ਮਨਾਇਆ ਜਾਂਦਾ। ਵੈਸੇ ਤੇ ਹਰ ਸਾਲ ਹਰ ਪਿੰਡ ਦੇ ਵਿੱਚ ਮਨਾਇਆ ਜਾਂਦਾ ਵੱਡਾ ਸਮਾਗਮ, ਅੱਗੇ ਤਖਤ ਪਟਨਾ ਸਾਹਿਬ ਤੇ ਹੁੰਦਾ ਜਿਹੜਾ ਉਹਨਾਂ ਦਾ ਜਨਮ ਸਥਾਨ ਹੈ, ਪਰ ਇੱਥੇ ਵੀ ਹੁਣ ਜਿਹੜਾ ਸਮਾਗਮ ਸ਼ੁਰੂ ਕੀਤਾ ਜਾ ਰਿਹਾ, ਬੜਾ ਸ਼ਲਾਘਾਯੋਗ ਫੈਸਲਾ ਹੈ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਜਿਸ ਜਿਸ ਰਸਤੇ ਦੇ ਉੱਤੇ ਵੀ ਨਗਰ ਕੀਰਤਨ ਜਾ ਰਿਹਾ ਗੁਰੂ ਗੋਬਿੰਦ ਸਿੰਘ ਮਾਰਗ ਤੇ, ਸਾਰੀਆਂ ਸੰਗਤਾਂ ਉਤਸ਼ਾਹ ਦੇ ਨਾਲ ਸਵਾਗਤ।
ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੜਾ ਵਧੀਆ ਉਪਰਾਲਾ ਕਿ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਵਿਸ਼ਾਲ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਅੱਜ ਆਰੰਭ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਜਾਣਾ। ਸੋ ਇਹ ਸਾਰਾ ਜਿਹੜਾ ਰੂਟ ਆ, ਉਹ ਵੀ ਗੁਰੂ ਗੋਬਿੰਦ ਸਿੰਘ ਜੀ ਮਾਰਗ ਰੱਖਿਆ ਗਿਆ। ਭਾਵ ਕਿ ਜਦੋਂ ਦਸ਼ਮੇਸ਼ ਪਿਤਾ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਹ ਜਿਹੜੇ ਰਸਤਿਆਂ ਨੂੰ ਹੁੰਦੇ ਹੋਏ ਅੱਗੇ ਦਮਦਮਾ ਸਾਹਿਬ ਤੱਕ ਗਏ, ਉੱਥੇ ਉੱਥੇ ਨੂੰ ਇਹ ਰਸਤਿਆਂ ਦੇ ਵਿੱਚ ਨੂੰ ਇਹ ਗੁਜ਼ਰਦਾ ਹੋਇਆ ਇਹ ਨਗਰ ਕੀਰਤਨ ਜਾਣਾ। ਸੋ ਅੱਜ ਬੜੀ ਸ਼ਰਧਾ ਦੇ ਨਾਲ, ਜਾਹੋ ਜਲਾਲ ਦੇ ਨਾਲ ਸੰਗਤਾਂ ਨੇ ਬੜੇ ਪੂਰੀ ਸ਼ਰਧਾ ਦੇ ਨਾਲ, ਜੋਸ਼ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਅੱਜ ਇਹ ਨਗਰ ਕੀਰਤਨ ਦੀ ਆਰੰਭਤਾ ਹੋਈ ਆ। ਰਸਤੇ ਦੇ ਵਿੱਚ ਸੰਗਤਾਂ ਬੜੇ ਵੱਡੇ ਪੱਧਰ ਤੇ ਸਵਾਗਤ ਕਰ ਰਹੀਆਂ ਨੇ। ਸੋ ਮੈਂ ਸਮਝਦਾ ਕਿ ਇਹ ਸੋਲਾਂ ਤਰੀਕ ਨੂੰ, ਅੱਜ ਦਸ ਤਰੀਕ ਨੂੰ ਸ਼ੁਰੂ ਹੋ ਕੇ ਸੋਲਾਂ ਤਰੀਕ ਨੂੰ ਸ਼ਾਮ ਨੂੰ ਨਗਰ ਕੀਰਤਨ ਦੀ ਸਮਾਪਤੀ ਜਿਹੜੀ ਹੋਣੀ ਆ ਤਖਤ ਸ੍ਰੀ ਦਮਦਮਾ ਸਾਹਿਬ ਜਾ ਕੇ, ਅਗਲੇ ਦਿਨ ਵੱਡਾ ਸਤਾਰਾਂ ਤਰੀਕ ਨੂੰ ਫਿਰ ਸਮਾਗਮ ਆ ਜਿਹੜਾ ਉੱਥੇ ਹੋਣਾ।
ਲੰਬਾ ਪੈਂਡਾ ਜੀ, ਕੀ ਅਪੀਲ ਕਰਦੇ ਹੋ ਸੰਗਤ ਨੂੰ ਜਿਹੜੀ ਰਸਤਾ ਦੇ ਵਿੱਚ?
ਲੰਬੇ ਪੈਂਡੇ ਵਿੱਚ ਇਹੀ ਅਪੀਲ ਆ ਕਿ ਦਸ਼ਮੇਸ਼ ਪਿਤਾ ਨੂੰ ਜਨਮ ਪ੍ਰਕਾਸ਼ ਉਤਸਵ ਨੂੰ ਇਹ ਸਮਰਪਿਤ ਨਗਰ ਕੀਰਤਨ ਆ ਰਿਹਾ ਵਿਸ਼ਾਲ, ਜਿਹਦੇ ਨਾਲ ਗੁਰੂ ਸਾਹਿਬ ਦੇ ਸ਼ਸਤਰ ਵੀ ਆ ਰਹੇ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਸਤਰ ਆ ਰਹੇ ਨੇ, ਸ੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਸ਼ਸਤਰ ਆ ਰਹੇ ਨੇ। ਸੰਗਤਾਂ ਜਿੱਥੇ ਨਗਰ ਕੀਰਤਨ ਦਾ ਸਵਾਗਤ ਕਰਨ, ਉੱਥੇ ਸ਼ਸਤਰਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰਨ ਅਤੇ ਪੂਰੇ ਜੋਸ਼ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਇਸ ਨਗਰ ਕੀਰਤਨ ਦਾ।
ਲੱਗਦਾ ਹੈ ਖਾਸ ਤੌਰ ਤੇ ਯੂਥ ਨੂੰ ਜਿਹੜਾ ਗੁਰੂ ਸਾਹਿਬ ਦੇ ਜੀਵਨ ਤੋਂ ਸੇਧ ਲੈਣ ਦੀ।
ਬਿਲਕੁਲ, ਉਹ ਤਾਂ ਹੈ ਹੀ ਆ, ਸੇਧ ਗੁਰੂ ਗੁਰੂ ਸਾਹਿਬ ਦੇ ਜੀਵਨ ਤੋਂ ਹੀ ਲੈਣ ਦੀ ਲੋੜ ਆ ਕਿ ਕਿੰਨਾ ਮਤਲਬ ਜਿਹੜਾ ਗੁਰੂ ਸਾਹਿਬ ਦਾ ਜੀਵਨ ਆ, ਉਹ ਉਹ ਇੱਕ ਮਹਾਨ ਸਾਨੂੰ ਇੱਕ ਇਤਿਹਾਸ ਦੇ ਕੇ ਗਏ ਨੇ। ਸੋ ਨੌਜਵਾਨਾਂ ਨੂੰ ਦਸਤਾਰ ਬੰਨ੍ਹਣੀ ਚਾਹੀਦੀ ਆ, ਕੇਸ ਰੱਖਣੇ ਚਾਹੀਦੇ ਨੇ ਤੇ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ 'ਤੇ ਚੱਲਣਾ ਚਾਹੀਦਾ।
ਅੱਜ ਸਾਡੇ ਮਾਨਯੋਗ ਸਿੱਖ ਪੰਥ ਦੇ ਮਹਾ ਸ਼ਹਿਨਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਨਗਰ ਕੀਰਤਨ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਰੰਭ ਹੋਇਆ, ਇਹ ਸੋਲਾਂ ਤਰੀਕ ਨੂੰ ਇਸ ਨੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚਣਾ। ਪਹਿਲਾ ਪੜਾਅ ਚਮਕੌਰ ਸਾਹਿਬ ਵਿਖੇ ਹੋਏਗਾ, ਦੂਸਰਾ ਪੜਾਅ ਆਲਮਗੀਰ ਸਾਹਿਬ ਵਿਖੇ ਹੋਏਗਾ, ਤੀਸਰਾ ਪੜਾਅ ਮਹਿਦੀਆਣਾ ਸਾਹਿਬ ਵਿਖੇ ਹੋਏਗਾ, ਚੌਥਾ ਪੜਾਅ ਸ੍ਰੀ ਜੈਤੋ ਸਾਹਿਬ ਵਿਖੇ ਹੋਏਗਾ, ਪੰਜਵਾਂ ਪੜਾਅ ਮੁਕਤਸਰ ਸਾਹਿਬ ਅਤੇ ਛੇਵਾਂ ਪੜਾਅ ਬਠਿੰਡਾ ਵਿਖੇ ਹੋਏਗਾ। ਇਹ ਨਗਰ ਕੀਰਤਨ ਦੇ ਪ੍ਰਤੀ ਸੰਗਤਾਂ ਵਿੱਚ ਤੁਸੀਂ ਦੇਖ ਹੀ ਰਹੇ ਆ ਕਿੰਨਾ ਭਾਰੀ ਉਤਸ਼ਾਹ ਤੇ ਕਿੰਨੀਆਂ ਰੌਣਕਾਂ ਲੱਗੀਆਂ। ਇਹ ਬਾਦਸ਼ਾਹ ਦਰਵੇਸ਼ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ, ਉਹਨਾਂ ਦਾ ਪ੍ਰਕਾਸ਼ ਪੁਰਬ, ਸਾਰੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ।